ਦੋਸਤੋ, ਪੰਜਾਬ ਦਾ ਕ੍ਰਾਂਤੀਕਾਰੀ ਕਵੀ ਅਵਤਾਰ ਸਿੰਘ ਪਾਸ਼, ਜਿਸ ਬਾਰੇ ਸਿੱਧੂ ਮੂਸੇਵਾਲੇ ਨੇ ਗਾਇਆ ਸੀ ਕਿ ਮੁੰਡਾ ਅੱਜ ਦਾ ਹੈ ਪਾਸ਼ ਨੀ। ਇਸ ਤੋਂ ਇਲਾਵਾ ਪੰਜਾਬੀ ਗਾਇਕ ਗੁਰਵਿੰਦਰ ਬਰਾੜ ਨੇ ਵੀ ਗਾਇਆ ਕਿ ਕੁੜੀ ਸ਼ਿਵ ਦੀ ਕਿਤਾਬ ਵਰਗੀ, ਮੁੰਡਾ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਪਾਸ਼ ਜਿਸ ਨੂੰ ਪੰਜਾਬ ਦਾ ਇਨਕਲਾਬੀ, ਪੰਜਾਬ ਦਾ ਕ੍ਰਾਂਤੀਕਾਰੀ ਕਵੀ ਕਿਹਾ ਜਾਂਦਾ ਹੈ ਤੇ ਜਿਸ ਨੂੰ ਅੱਜ ਵੀ ਬਹੁਤ ਸਾਰੇ ਲੋਕ, ਬਹੁਤ ਸਾਰੇ ਪੰਜਾਬੀ ਗਾਇਕ, ਬਹੁਤ ਸਾਰੇ ਪੰਜਾਬੀ ਲੇਖਕ ਆਪਣਾ ਚਾਨਣ ਮਨਾਰਾ, ਆਪਣਾ ਆਈਡਲ ਮੰਨਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਕਾਲੇ ਦੌਰ ਵਿੱਚ ਪਾਸ਼ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਜਿਸ ਦੀ ਜ਼ਿੰਮੇਵਾਰੀ ਖਾੜਕੂਆਂ ਵੱਲੋਂ ਲਈ ਗਈ ਸੀ? ਕੌਣ ਸੀ ਅਵਤਾਰ ਪਾਸ਼? ਕੀ ਕਹਿੰਦੀਆਂ ਸਨ ਉਸ ਦੀਆਂ ਲਿਖਤਾਂ? ਕੀ ਪਾਸ਼ ਨੂੰ ਉਸ ਦੀਆਂ ਲਿਖਤਾਂ ਨੇ ਹੀ ਮਰਵਾਇਆ ਜਾਂ ਫਿਰ ਉਸ ਦੀ ਕਿਸੇ ਨਾਲ ਨਿੱਜੀ ਰੰਜਿਸ਼ ਸੀ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪਾਸ਼ ਦੀ ਜ਼ਿੰਦਗੀ ਬਾਰੇ, ਉਸ ਦੀਆਂ ਲਿਖਤਾਂ ਬਾਰੇ ਕਿ ਕੀ ਉਹ ਸਮਾਜ ਨੂੰ ਦੱਸਣਾ ਚਾਹੁੰਦਾ ਸੀ। ਨਾਲ ਹੀ ਦੱਸਾਂਗੇ ਪਾਸ਼ ਦੇ ਕਤਲ ਬਾਰੇ ਕਿ ਕਿਹੜੀ ਇੱਕ ਕਵਿਤਾ ਨੇ ਪਾਸ਼ ਦਾ ਕਤਲ ਕਰਵਾਇਆ, ਕਿਹੜਾ ਪਾਸ਼ ਨੇ ਐਡਾ ਕੋਈ ਵੱਡਾ ਗੁਨਾਹ ਕਰ ਦਿੱਤਾ ਸੀ ਜਿਸ ਦੀ ਮਾਫੀ ਨਹੀਂ ਮਿਲੀ ਤੇ ਅਖੀਰ ਫਿਰ ਉਸ ਨੂੰ ਬੰਦੂਕ ਦੀਆਂ ਗੋਲੀਆਂ ਹੀ ਖਾਣੀਆਂ ਪਈਆਂ। ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ, ਨਾਲ ਹੀ ਦੱਸਾਂਗੇ ਪਾਸ਼ ਦੀ ਅਸਲ ਸੱਚਾਈ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪਾਸ਼ ਜਿਸ ਦਾ ਪੂਰਾ ਨਾਮ ਅਵਤਾਰ ਸਿੰਘ ਸੰਧੂ ਸੀ, ਜਿਸ ਦਾ ਜਨਮ ਪਿੰਡ ਤਲਵੰਡੀ ਸਲੇਮ, ਜ਼ਿਲ੍ਹਾ ਜਲੰਧਰ, ਪੰਜਾਬ ਵਿੱਚ ਨੌਂ ਸਤੰਬਰ ਉੱਨੀ ਸੌ ਪੰਜਾਹ ਵਿੱਚ ਹੋਇਆ ਸੀ। ਦੱਸਿਆ ਜਾਂਦਾ ਹੈ ਕਿ ਪਾਸ਼ ਦਾ ਪਿਤਾ ਸੋਹਣ ਸਿੰਘ ਸੰਧੂ, ਜੋ ਭਾਰਤੀ ਫੌਜ ਵਿੱਚ ਨੌਕਰੀ ਕਰਦਾ ਸੀ, ਉਹ ਵੀ ਬਹੁਤ ਸਾਰੀਆਂ ਕਵਿਤਾਵਾਂ ਲਿਖਦਾ ਹੁੰਦਾ ਸੀ, ਜਿਸ ਕਰਕੇ ਪਾਸ਼ ਨੂੰ ਵੀ ਬਚਪਨ ਤੋਂ ਕਵਿਤਾਵਾਂ ਲਿਖਣ ਦਾ ਸ਼ੌਕ ਪੈ ਗਿਆ। ਬਚਪਨ ਪਾਰ ਕਰਦਿਆਂ ਸਾਲ ਉੱਨੀ ਸੌ ਸਤਾਹਠ ਦੇ ਵਿੱਚ ਪਾਸ਼ ਬੀ ਐਸ ਐਫ ਦੇ ਵਿੱਚ ਭਰਤੀ ਹੋ ਜਾਂਦਾ ਹੈ, ਪਰ ਬਾਅਦ ਵਿੱਚ ਉਸਨੇ ਇਹ ਨੌਕਰੀ ਛੱਡ ਕੇ ਆਪਣੀ ਪੜ੍ਹਾਈ ਨੂੰ ਹੀ ਅੱਗੇ ਜਾਰੀ ਰੱਖਿਆ। ਕਿਹਾ ਜਾਂਦਾ ਹੈ ਕਿ ਪਾਸ਼ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਕਵਿਤਾ ਵੀਹ ਸਾਲ ਦੀ ਉਮਰ ਵਿੱਚ ਛਪਵਾਈ ਸੀ। ਪਾਸ਼ ਦੱਖਣ ਦੇ ਕਮਿਊਨਿਜ਼ਮ, ਜਿਸ ਨੂੰ ਅੱਜ ਆਪਾਂ ਲਾਲ ਸਲਾਮ ਕਾਮਰੇਡਾਂ ਦੇ ਨਾਵਾਂ ਨਾਲ ਜਾਣਦੇ ਹਾਂ, ਉਹਨਾਂ ਤੋਂ ਬਹੁਤ ਪ੍ਰਭਾਵਿਤ ਸੀ। ਆਪਣੀਆਂ ਲਿਖਤਾਂ ਕਾਰਨ ਕਈ ਵਾਰ ਉਸ ਨੂੰ ਜੇਲ੍ਹ ਵੀ ਜਾਣਾ ਪਿਆ। ਸਾਲ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਦੇ ਅੱਠ ਸਾਲ ਪਾਸ਼ ਦੀ ਜ਼ਿੰਦਗੀ ਦੇ ਬੜੇ ਮਹੱਤਵਪੂਰਨ ਸਾਲ ਸੀ। ਇਹਨਾਂ ਅੱਠ ਸਾਲਾਂ ਦੇ ਵਿੱਚ ਪਾਸ਼ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ। ਉਸਨੇ ਆਪਣੀ ਭਾਸ਼ਾ ਵਿੱਚ ਬੜੀ ਬੇਬਾਕੀ ਦੇ ਨਾਲ ਸਰਕਾਰੀ ਫਰਮਾਨਾਂ ਦਾ ਵੀ ਵਿਰੋਧ ਕੀਤਾ। ਪਾਸ਼ ਦੀ ਸਭ ਤੋਂ ਲੋਕਪ੍ਰਿਯ ਅਤੇ ਸਭ ਤੋਂ ਮਸ਼ਹੂਰ ਕਵਿਤਾ ਦਾ ਨਾਮ ਹੈ ਸਭ ਤੋਂ ਖਤਰਨਾਕ। ਇਸ ਕਵਿਤਾ ਬਾਰੇ ਇਹ ਦਾਅਵੇ ਕੀਤੇ ਜਾਂਦੇ ਹਨ ਕਿ ਇਹ ਕਵਿਤਾ ਗਿੱਦੜਾਂ ਨੂੰ ਸ਼ੇਰ ਬਣਾ ਦਿੰਦੀ ਹੈ ਤੇ ਇਹ ਲੋਕਾਂ ਵਿੱਚ ਕ੍ਰਾਂਤੀਕਾਰੀ ਵਿਚਾਰ ਪੈਦਾ ਕਰਦੀ ਹੈ। ਪਾਸ਼ ਵੱਲੋਂ ਹਰ ਰੋਜ਼ ਆਪਣੀ ਕਲਮ ਰਾਹੀਂ ਅੱਗ ਉਗਲੀ ਜਾਂਦੀ ਸੀ। ਪਾਸ਼ ਦੀ ਕਵਿਤਾ ਸਭ ਤੋਂ ਖਤਰਨਾਕ ਦੋ ਹਜ਼ਾਰ ਪੰਜ ਦੀ ਐਨ ਸੀ ਆਰ ਟੀ ਦੀ ਹਿੰਦੀ ਦੀ ਕਿਤਾਬ ਵਿੱਚ ਵੀ ਛਾਪੀ ਗਈ ਸੀ।
ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਆ ਕੇ ਹਟਾ ਦਿੱਤੀ ਗਈ। ਜੇਕਰ ਪਾਸ਼ ਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਪਾਸ਼ ਦਾ ਵਿਆਹ ਰਾਜਵਿੰਦਰ ਕੌਰ ਨਾਲ ਹੋਇਆ ਸੀ ਤੇ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਪਾਸ਼ ਦੀਆਂ ਮੁੱਖ ਕਵਿਤਾਵਾਂ ਲੋਕ ਕਥਾ, ਉੱਡਦੇ ਬਾਜ਼ਾਂ ਮਗਰ ਸਾਡੇ ਸਮਿਆਂ ਵਿੱਚ ਇਹ ਕਾਫੀ ਮਸ਼ਹੂਰ ਕਿਤਾਬਾਂ ਹਨ। ਹਰ ਰੋਜ਼ ਅੱਗ ਉਗਲਦੇ ਬੋਲਾਂ ਕਾਰਨ ਜਿਉਂਦੇ ਜੀ ਪਾਸ਼ ਨੂੰ ਨਿੱਤ ਨਵੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਹੀ ਰਹਿੰਦੀਆਂ ਸਨ, ਜਿਸ ਦੀ ਵਜ੍ਹਾ ਕਾਰਨ ਪਾਸ਼ ਉੱਨੀ ਸੌ ਛਿਆਸੀ ਈਸਵੀ ਦੇ ਵਿੱਚ ਆਪਣੇ ਪਰਿਵਾਰ ਸਮੇਤ ਅਮਰੀਕਾ ਚਲਿਆ ਜਾਂਦਾ। ਪਰ ਇਸੇ ਦੌਰਾਨ ਕੁਝ ਸਮੇਂ ਬਾਅਦ ਉਹ ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਆਪਣਾ ਵੀਜ਼ਾ ਰੀਨਿਊ ਕਰਵਾਉਣ ਦੇ ਲਈ ਭਾਰਤ ਵਾਪਸ ਆਉਂਦਾ ਹੈ। ਵੀਜ਼ਾ ਰੀਨਿਊ ਕਰਵਾ ਕੇ ਪਾਸ਼ ਨੇ ਬਸ ਫਿਰ ਅਮਰੀਕਾ ਵਾਪਸ ਜਾਣਾ ਹੀ ਸੀ ਕਿ ਇਸੇ ਦੌਰਾਨ ਉਸਦੇ ਪਿੰਡ ਵਿੱਚ ਹੀ ਉਸਦੇ ਆਪਣੇ ਖੂਹ ਉੱਤੇ ਬੈਠੇ ਨੂੰ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ। ਇਹਨਾਂ ਗੋਲੀਆਂ ਕਾਰਨ ਪਾਸ਼ ਦੀ ਮੌਤ ਹੋ ਗਈ। ਉਸ ਸਮੇਂ ਤੱਕ ਪਾਸ਼ ਦੀ ਉਮਰ ਮਹਿਜ਼ ਸੈਂਤੀ ਸਾਲ ਦੀ ਸੀ। ਪਾਸ਼ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਸੱਤਾ ਨੂੰ ਚੁਣੌਤੀ ਦਿੰਦੀਆਂ ਸਨ ਤੇ ਉਹ ਹਰ ਦਿਨ ਹਰ ਇੱਕ ਮੁੱਦੇ ਤੇ ਖੁੱਲ੍ਹ ਕੇ ਉਸ ਦਾ ਵਿਰੋਧ ਕਰਦਾ ਹੁੰਦਾ ਸੀ। ਪਾਸ਼ ਦੇ ਕਤਲ ਦਾ ਇਲਜ਼ਾਮ ਉਸ ਵਕਤ ਖਾੜਕੂਆਂ ਉੱਤੇ ਲੱਗਾ, ਪਰ ਖਾੜਕੂਆਂ ਨੇ ਪਾਸ਼ ਨੂੰ ਕਿਉਂ ਮਾਰਿਆ? ਕੀ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਸੀ ਜਾਂ ਫਿਰ ਕੁਝ ਹੋਰ? ਹੁਣ ਇਸ ਵਿਸ਼ੇ ਉੱਤੇ ਚਰਚਾ ਕਰਦੇ ਹਾਂ। ਦੋਸਤੋ, ਬੇਸ਼ੱਕ ਪਾਸ਼ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਲੋਕਾਂ ਨੂੰ ਸੇਧ ਦੇਣ ਵਾਲੀਆਂ ਸਨ। ਬਹੁਤ ਸਾਰੇ ਲੋਕ ਅੱਜ ਵੀ ਪਾਸ਼ ਨੂੰ ਫੋਲੋ ਕਰਦੇ ਹਨ, ਪਰ ਜਿਸ ਵੇਲੇ ਪਾਸ਼ ਨੇ ਇਹ ਕਵਿਤਾਵਾਂ ਲਿਖੀਆਂ ਉਸ ਸਮੇਂ ਦੇ ਮਾਹੌਲ ਅਤੇ ਪੰਜਾਬ ਦੀ ਰਾਜਨੀਤੀ ਬਾਰੇ ਜੇਕਰ ਗੱਲ ਕਰੀਏ ਤਾਂ ਉਸ ਵਕਤ ਪੰਜਾਬ ਵਿੱਚ ਖਾੜਕੂਵਾਦ ਦੀ ਲਹਿਰ ਆਪਣੇ ਪੂਰੇ ਜੋਬਨ ਉੱਤੇ ਚੱਲ ਰਹੀ ਸੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੂਰੇ ਸੰਘਰਸ਼ ਦੀ ਅਗਵਾਈ ਕਰ ਰਹੇ ਸਨ। ਪਰ ਦੂਜੇ ਪਾਸੇ ਪਾਸ਼ ਕਮਿਊਨਿਜ਼ਮ ਤੋਂ ਪ੍ਰਭਾਵਿਤ ਸੀ। ਉਸ ਦੀਆਂ ਲਿਖਤਾਂ ਵਿੱਚ ਕਮਿਊਨਿਜ਼ਮ ਸਾਫ਼ ਝਲਕਦਾ ਹੈ। ਅਸੀਂ ਪਾਸ਼ ਵੱਲੋਂ ਲਿਖੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਪਾਸ਼ ਨੇ ਉਸ ਵੇਲੇ ਦੇ ਖਾੜਕੂਵਾਦ ਦੇ ਮਾਹੌਲ ਉੱਤੇ ਲਿਖੀ ਸੀ। ਪਾਸ਼ ਲਿਖਦਾ ਹੈ ਕਿ ਸੰਤ ਭਿੰਡਰਾਂ ਵਾਲੇ ਦੀਆਂ ਬੁਸ਼ਕਾਰੀਆਂ ਹੇੜਾਂ ਨੇ ਦਹਿਸ਼ਤ ਦਾ ਰਾਖਸ਼ੀ ਨਾਚ ਨੱਚਿਆ ਹੈ। ਇਹ ਸਾਧ ਪੰਜਾਬੀਆਂ ਦਾ ਕਦੇ ਨਾ ਬਖਸ਼ਿਆ ਜਾਣ ਵਾਲਾ ਇੱਕ ਮੁਲਜ਼ਮ ਬਣ ਗਿਆ ਹੈ। ਪੰਜਾਬ ਦੀਆਂ ਸਭ ਕਮਿਊਨਿਸਟ ਤਾਕਤਾਂ ਇਸ ਲਾਹਨਤੀ ਸਾਧ ਅਤੇ ਉਸ ਦੀ ਫੈਡਰੇਸ਼ਨੀ ਬੁਰਛਾਗਰਦੀ ਨੂੰ ਕੀੜੀ ਵਾਂਗ ਮਸਲ ਕੇ ਰੱਖ ਦੇਣਗੀਆਂ। ਇਹ ਕਵਿਤਾ ਪਾਸ਼ ਵੱਲੋਂ ਸੰਤ ਭਿੰਡਰਾਂ ਵਾਲਿਆਂ ਬਾਬਤ ਲਿਖੀ ਗਈ ਸੀ, ਜਦੋਂ ਪੰਜਾਬ ਵਿੱਚ ਖਾੜਕੂਵਾਦ ਦੀ ਲਹਿਰ ਆਪਣੇ ਜੋਬਨ ਉੱਤੇ ਸੀ। ਹੁਣ ਤੁਸੀਂ ਜਰਾ ਸੋਚ ਕੇ ਦੱਸੋ ਦੋਸਤੋ, ਸਾਡੀ ਪਾਸ਼ ਨਾਲ ਕੋਈ ਨਿੱਜੀ ਰੰਜਿਸ਼ ਨਹੀਂ। ਠੀਕ ਹੈ ਕਿ ਉਹ ਕਮਿਊਨਿਜ਼ਮ ਤੋਂ ਪ੍ਰਭਾਵਿਤ ਸੀ, ਪਰ ਹਰ ਲੇਖਕ, ਹਰ ਕਵੀ ਜਦੋਂ ਲਿਖਣਾ ਸ਼ੁਰੂ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਜੋ ਉਹ ਸੋਚਦਾ ਹੈ ਕਿ ਮੈਂ ਆਪਣੀ ਭਾਸ਼ਾ ਜੋ ਲਿਖ ਰਿਹਾ ਹਾਂ ਉਸ ਉੱਤੇ ਕਿਵੇਂ ਕੰਟਰੋਲ ਰੱਖਾਂ।
ਵਿਰੋਧ ਕਿਸੇ ਦਾ ਵੀ ਕਰਨਾ ਹੋਵੇ, ਉਹ ਸਿੱਧੇ ਸ਼ਬਦਾਂ ਵਿੱਚ ਵੀ ਕੀਤਾ ਜਾ ਸਕਦਾ ਹੈ, ਪਰ ਜੋ ਪਾਸ਼ ਨੇ ਸੰਤਾਂ ਬਾਬਤ ਲਿਖਿਆ, ਉਹ ਸੁਭਾਵਿਕ ਹੈ ਕਿ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਚੰਗਾ ਨਹੀਂ ਲੱਗਾ ਹੋਵੇਗਾ। ਕਿਤੇ ਨਾ ਕਿਤੇ ਪਾਸ਼ ਦੀ ਲੇਖਣੀ ਵਿੱਚ ਉਸ ਦੀ ਆਪਣੀ ਭਾਸ਼ਾ ਹੀ ਉਸ ਦੀ ਮੌਤ ਦਾ ਕਾਰਨ ਬਣੀ। ਸੋ ਦੋਸਤੋ, ਇਹ ਸੀ ਕ੍ਰਾਂਤੀਕਾਰੀ ਕਵੀ ਕਹੇ ਜਾਣ ਵਾਲੇ ਅਵਤਾਰ ਪਾਸ਼ ਦੀ ਜ਼ਿੰਦਗੀ ਅਤੇ ਇਸ ਦੀ ਮੌਤ ਬਾਰੇ ਅਸਲ ਸੱਚਾਈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਤੁਹਾਡੇ ਇਸ ਬਾਰੇ ਵਿੱਚ ਕੀ ਵਿਚਾਰ ਹਨ ਕਿ ਪਾਸ਼ ਦੀ ਮੌਤ ਸੱਚਮੁੱਚ ਇਸੇ ਕਵਿਤਾ ਕਾਰਨ ਹੋਈ ਸੀ ਜਾਂ ਕੋਈ ਹੋਰ ਕਾਰਨ ਸੀ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।